ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਅੱਜ ਰਾਤ ਤੋਂ ਢੋਲ ਨਗਾੜਿਆਂ ਦੀ ਗੂੰਜ ਦੇ ਨਾਲ ਸ਼ੁਰੂ ਹੋਣ ਵਾਲਾ ਹੈ, ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਕਿ ਉਹਨਾਂ ਵੱਲੋਂ ਸਾਰੇ ਇੰਤਜ਼ਾਮ ਕਰ ਲਏ ਗਏ ਹਨ। ਪਰ ਜਿਹੜੀ ਤਸਵੀਰ ਅਸੀਂ ਅੱਜ ਤੁਹਾਨੂੰ ਵਿਖਾ ਰਹੇ ਹਾਂ, ਉਸ ਦੇ ਵਿੱਚ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਸ਼ਰੇਆਮ ਖੁੱਲਦੀ ਹੋਈ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਨਵੀਂ ਆਬਾਦੀ ਦੇ ਵਿੱਚ ਬਣੇ ਹੋਏ ਬਾਥਰੂਮਾਂ ਦੀ, ਜਿੱਥੇ ਕਿ ਜਨਾਨਾ ਅਤੇ ਮਰਦਾਨਾ ਦੋਵੇਂ ਤਰ੍ਹਾਂ ਦੇ ਬਾਥਰੂਮ ਬਣਾਏ ਗਏ ਹਨ ਤਾਂ ਕਿ ਲੋਕਾਂ ਨੂੰ ਇਹਨਾਂ ਬਾਥਰੂਮਾਂ ਦਾ ਫਾਇਦਾ ਹੋ ਸਕੇ। ਪਰ ਹੋਲਾ ਮਹੱਲਾ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਬਾਥਰੂਮਾਂ ਦੇ ਤਾਲੇ ਤੱਕ ਨਹੀਂ ਖੋਲੇ ਗਏ ਹਨ। ਸਾਫ਼ ਸਫਾਈ ਦੀ ਗੱਲ ਤਾਂ ਬੜੀ ਦੂਰ ਦੀ ਹੈ। ਤਾਲਾ ਲੱਗੇ ਹੋਣ ਦੇ ਚੱਲਦੇ ਹੋਏ ਇਹਨਾਂ ਬਾਥਰੂਮਾਂ ਦੇ ਆਲੇ ਦੁਆਲੇ ਲੋਕਾਂ ਵੱਲੋਂ ਪੂਰੀ ਤਰ੍ਹਾਂ ਗੰਦਗੀ ਪਾਈ ਹੋਈ ਹੈ, ਜਿਸ ਨੂੰ ਅਜੇ ਤੱਕ ਸਾਫ਼ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਸਥਾਨਕ ਵਸਨੀਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਜੋ ਦਾਅਵੇ ਕਰ ਰਿਹਾ ਹੈ ਉਸ ਨੂੰ ਪੂਰਾ ਵੀ ਕਰੇ ਤੇ ਹੋਲੇ ਮਹੱਲੇ ਤੇ ਆਉਣ ਵਾਲੀ ਸੰਗਤਾਂ ਦੀ ਸਹੂਲਤ ਲਈ ਇਹਨਾਂ ਬਾਥਰੂਮਾਂ ਨੂੰ ਜਲਦ ਤੋਂ ਜਲਦ ਖੋਲ੍ਹਿਆ ਜਾਵੇ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਬਾਥਰੂਮਾਂ ਦੇ ਤਾਲੇ ਅੱਜ ਤੱਕ ਲੱਗੇ ਜੀ?
ਅਸੀਂ ਬਾਥਰੂਮ ਤਾਲਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਇਹ ਸਾਡੇ ਗੁਰੂਆਂ ਦੀ ਨਗਰੀ ਹੈ। ਇੱਥੇ ਗੁਰੂ ਸਾਡੇ ਬਹੁਤ ਪੈਦਾ ਹੋ ਕੇ ਚਲੇ ਗਏ। ਇਸ ਨਗਰੀ ਦੇ ਵਿੱਚ ਦੂਰ ਦੂਰ ਤੋਂ ਸਾਡੇ ਸ਼ਰਧਾਲੂ ਆਉਂਦੇ ਆ। ਜੇ ਸਾਡੇ ਇਸ ਗੁਰੂਆਂ ਦੀ ਨਗਰੀ 'ਚ ਆ ਕੇ ਸ਼ਰਧਾਲੂਆਂ ਨੂੰ ਇਹੋ ਜਿਹੀਆਂ ਮੁਸ਼ੱਕਤਾਂ ਝੱਲਣੀਆਂ ਪੈ ਜਾਣ, ਕਿਸੇ ਨੂੰ ਬਾਥਰੂਮ ਨਾ ਮਿਲੇ, ਕਿਸੇ ਨੂੰ ਫਲੈਸ਼ ਨਾ ਮਿਲੇ, ਸਾਡੀਆਂ ਔਰਤਾਂ ਬੀਬੀਆਂ ਬੜੀਆਂ ਪਰੇਸ਼ਾਨ ਰਹਿਣ। ਇਹ ਜੀ ਦੇਖੋ, ਸਾਡੇ ਇਸ anandpursahib ਦੀ ਕਿੰਨੀ ਹਲਕੇ ਦੀ ਬਦਨਾਮੀ ਹੈਗੀ ਹੈ। ਇਹ 'ਚ ਅਸੀਂ ਇਸ ਕਦਰ ਵਿਰੋਧ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਤਾਲੇ ਨੂੰ ਕਿਉਂ ਨਹੀਂ ਖੁਲਾਉਂਦੇ। ਇਹ ਦੇਖੋ, ਲਾਈਟਾਂ ਬਲੀਆਂ ਹੋਈਆਂ ਆ, ਲੇਕਿਨ ਇਸ ਤਾਲੇ ਨਹੀਂ ਖੁੱਲੇ ਹੋਏ। ਸ਼ਰਧਾਲੂ ਆਉਂਦੇ, ਅੰਦਰ ਜਾਣ ਦੀ ਬਜਾਏ ਬਾਹਰ ਜਾਂਦੇ, ਬਾਹਰ ਜਾ ਕੇ ਗੇੜਾ ਮਾਰ ਕੇ ਆ ਜਾਂਦੇ। ਬਹੁਤ ਪਰੇਸ਼ਾਨ ਹੈ। ਮੈਂ ਤਾਂ ਇਹੀ ਕਹਾਂਗਾ ਕਿ ਜਿੰਨੀ ਸੰਗਤ ਆਉਂਦੀ ਹੈ, ਸਾਰੀ ਪਰੇਸ਼ਾਨ ਰਹਿੰਦੀ ਹੈ ਇੱਥੇ ਹਰ ਵਾਰ।
ਦੇਖੋ, ਜਿਹੜਾ ਹੋਲਾ ਮਹੱਲਾ ਹੈ, ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਨੇ ਸ੍ਰੀ anandpursahib ਦੀ ਧਰਤੀ ਤੇ ਨਤਮਸਤਕ ਹੋਣ ਲਈ ਆਉਂਦੀਆਂ ਨੇ। ਬਹੁਤ ਹੀ ਇੱਥੇ ਚਾਅ ਤੇ ਉਤਸ਼ਾਹ ਨਾਲ ਜਿਹੜਾ ਹੋਲਾ ਮਹੱਲਾ ਮਨਾਇਆ ਜਾਂਦਾ, ਪਰ ਪ੍ਰਸ਼ਾਸਨ ਦੇ ਜਿਹੜੇ ਦਾਅਵਿਆਂ ਦੀ ਇੱਥੇ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹੋਲੇ ਮਹੱਲੇ ਨੂੰ ਦੇਖਦੇ ਹੋਏ ਜਿਹੜੀ ਸ਼ਹਿਰ ਦੀ ਸਾਫ਼ ਸਫਾਈ ਹੈ ਜਾਂ ਹੋਰ ਹੈ, ਜਿੰਨੇ ਕੰਮ ਹੈ ਸਾਰੇ ਅਸੀਂ ਮੁਕੰਮਲ ਕਰਤੇ ਨੇ। ਪਰ ਮੇਰੇ ਪਿੱਛੇ ਦੇਖੋ, ਬਾਥਰੂਮ ਨੇ ਜਿਨ੍ਹਾਂ ਦੇ ਦਿਨ 'ਚ ਬੱਲਬ ਚੱਲ ਰਹੇ ਨੇ, ਹੋ ਸਕਦਾ ਸ਼ਾਇਦ ਕੋਈ ਠੀਕ ਕਰ ਰਹੇ ਹੋਣ, ਪਰ ਇਹਨਾਂ ਨੂੰ ਜਿਹੜੀ ਮੇਨ ਜਿਹੜੀ ਗੱਲ ਹੈ, ਇਹ ਬਾਥਰੂਮਾਂ ਨੂੰ ਤਾਲੇ ਲੱਗੇ ਹੋਏ ਨੇ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮਸ ਕੀ ਹੁੰਦੀਆਂ ਨੇ? ਸਭ ਤੋਂ ਪਹਿਲਾਂ ਤਾਂ ਬਾਥਰੂਮ ਜਾਣਾ ਜਾਂ ਨਹਾਣਾ ਧੋਣਾ, ਇਹ ਹੁੰਦੀਆਂ ਨੇ। ਪਰ ਪਿੱਛੇ ਤੁਸੀਂ ਦੇਖੋ, ਜਿਹੜੇ ਬਾਥਰੂਮ ਹੈ ਉਹ ਬੰਦ ਨੇ। ਇਹਦੇ ਨਾਲ ਜਿਹੜੀਆਂ ਸੰਗਤਾਂ ਆਉਣਗੀਆਂ, ਉਹਨਾਂ ਨੂੰ ਜਿਹੜਾ ਰਾਹਤ ਮਿਲੇਗੀ ਜਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ?
ਸਾਫ ਸਫਾਈ ਹੈ ਕਿ ਗੰਦਗੀ ਪਈ?
ਸਾਫ਼ ਸਫਾਈ ਤੁਸੀਂ ਦੇਖੋ, ਸਾਫ਼ ਸਫਾਈ ਕੌਣ ਕਹਿੰਦਾ ਸਾਫ਼ ਸਫਾਈ? ਕੋਈ ਸਾਫ਼ ਸਫਾਈ ਨਹੀਂ ਇੱਥੇ ਕਿਸੇ ਤਰ੍ਹਾਂ ਦੀ ਵੀ।
ਤਾਲੇ ਲੱਗੇ ਹੋਏ ਨੇ, ਫਿਰ ਇਹ ਕਹਿ ਦੇਣਗੇ ਅਸੀਂ ਤਾਂ ਰਿਪੇਅਰ ਕਰ ਰਹੇ ਸੀ ਜਾਂ ਇਹ ਕਰ ਰਹੇ ਸੀ, ਉਹ ਕਰ ਰਹੇ ਸੀ, ਪਰ ਤਾਲਿਆਂ ਦੇ ਨਾਲ ਇੱਥੇ ਕੋਈ ਮੈਨੂੰ ਦਿਸਦਾ ਵੀ ਨਹੀਂ ਜਿਹੜਾ ਰਿਪੇਅਰ ਕਰ ਰਿਹਾ ਹੋਵੇ ਜਾਂ ਕੋਈ ਹੋਰ ਕੰਮ ਕਰ ਰਿਹਾ ਹੋਵੇ।
ਕੀ ਮੰਗ ਕਰਦੇ ਹੋ ਤੁਸੀਂ ਇਹਨਾਂ ਤੋਂ?
ਮੰਗ ਤਾਂ ਬਸ ਸਾਡੀ ਇਹੀ ਰਹਿੰਦੀ ਹੈ ਵੀ ਜਿਹੜੇ ਸਾਡੇ ਇੱਥੇ ਸ਼ਰਧਾਲੂ ਆਉਂਦੇ ਨੇ ਲੱਖਾਂ ਦੀ ਤਾਦਾਦ ਦੇ ਵਿੱਚ, ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਜੇ ਇਹੋ ਜਿਹਾ ਹਾਲ ਰਿਹਾ ਤਾਂ ਤੁਹਾਨੂੰ ਪਤਾ ਮੁਸ਼ਕਲ ਬਹੁਤ ਜ਼ਿਆਦਾ ਹੋ ਜਾਣੀ। ਸੋ ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੱਥ ਜੋੜ ਕੇ ਬਈ ਜਿਹੜੀਆਂ ਸੰਗਤਾਂ ਆ ਰਹੀਆਂ ਨੇ ਉਹਨਾਂ ਦੇ ਸੁੱਖ ਸਹੂਲਤਾਂ ਨੂੰ ਦੇਖਦੇ ਹੋਏ ਜਿਹੜੀਆਂ ਇਹੋ ਜਿਹੀਆਂ ਤੁਸੀਂ ਸਹੂਲਤਾਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ, ਜਿਹੜੇ ਬਾਥਰੂਮਾਂ ਦੇ ਤਾਲੇ ਖੋਲ੍ਹੇ ਜਾਣ ਅਤੇ ਸਾਫ਼ ਸਫਾਈ ਕਰਕੇ ਸੰਗਤਾਂ ਨੂੰ ਇਹ ਵਰਤਣਯੋਗ ਬਣਾਇਆ ਜਾਵੇ।